ਤੈਨੂੰ ਕੱਢਿਆ ਠੀਕ ਆ ਤੂੰ ਕੀ ਤੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਤਮੀਜ਼ ਨਾਲ ਗੱਲ ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ ਕੋਈ ਕੋਈ ਗਲਤ ਗੱਲ ਕਰੀ ਯਾਰ ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਨੂੰ ਬੋਲਿਆ ਕੁਝ ਬੋਲ ਦੱਸ ਮੈਂ ਗੇਟ ਪਾਸ ਆਪਣਾ ਦਿੰਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਤੇ ਬਲਾਵੋ ਜਿੰਨੂ ਬਲਾਉਣਾ ਨਾ ਨਾ ਕੱਟ ਫੇ ਉਹ ਜਿਹੜਾ ਮਰਜੀ ਨੂੰ ਬਲਾਓ ਤੁਸੀਂ ਅਕਸਰ ਨਾਲ ਨੂੰ ਬਲਾਓ ਜਿੰਨੂ ਮਰਜੀ ਬਲਾਓ ਕਰਦਾ ਨਹੀਂ ਕਿਸੇ ਤੋਂ ਹੈ ਕਰਦਾ ਨਹੀਂ ਕਿਸੇ ਨਹੀਂ ਕਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਥਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਤੈਨੂੰ ਅਫਸਰ ਚੱਲ ਜਾਂਦੇ ਅਸੀ ਫੁੱਦੂ ਆ ਤੂੰ ਕਿਹੜੀ ਕੰਪਨੀ ਆ ਅਕਸਰ ਨੂੰ ਰੋਕ ਕੋ ਕਿਹੜੀ ਕੰਪਨੀ ਹੈ ਬਾਤ ਤੁਸੀਂ ਫੋਟੋਆਂ ਲਾਓ ਤੂੰ ਦੱਸ ਲੱਭੋ ਕਿਹੜੇ ਕੰਪਨੀ ਕਿਹੜੀ ਕੰਮ ਕਿਹੜੀ ਦੱਸ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਿਹਾ ਇਨਾਨੂ ਰੋਕ ਕੋ ਤੈਨੂੰ ਅਸੀ ਫੁੱਦੂ ਆ ਹੈ ਅਕਸਰ ਜਾਂਦੇ ਆ ਪੈ ਚੋ ਲੱਖ ਲੱਖ ਡੇ ਡੇ ਲੱਖ ਰੁਪਇਆ ਲਿੰਦੇ ਆ ਹੈ ਅਸੀਂ ਫੋ ਦੂ ਕੰਪਨੀ ਕੈਲ ਬੋਲ ਕੰਪਨੀ ਮੇਂ ਛੋੜੀ ਕੰਪਨੀ ਚ ਆ ਦੱਸੋ ਛੋੜੀ ਕੰਪਨੀ ਚ ਹਾਂ ਛੋੜੀ ਕੰਪਨੀ ਚ ਹਾਂ ਨਾਲ ਕੀ ਰਾ ਗੁਨਾ ਅ ਸਿੰਘ ਨਾ ਆਏ ਰਾਖ ਪੂਤਾ ਹਾਂ ਰਾਖ ਪੂਤਾ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਨਾ ਪਟਾ ਦੇਓ ਤੇਰਾ ਹੁਣ ਕੋਈ ਹੋਣੀ ਪੋੜਦਾ ਤੇਰਾ ਰੁਕ ਜੀ ਹਾਂ ਬਲਾ ਜੀ ਨੂੰ ਬੁਲਾਉਣਾ ਬੁਲਾਓ ਰੋਕਿਆ ਦੋ ਅੱਛੇ ਫੱਦੋ ਬੱਤੇ ਆਥੇ ਨਹੀਂ ਤੂੰ ਅਕਸਰ ਭੈ ਜੋ ਗੱਡੀਆਂ ਲੈ ਕੇ ਜਾਂਦੇ ਬੜੀ ਵਧੀਆ ਬੰਦਾ ਤੂੰ ਬੜੀਆ ਬੰਦਾ ਬੜੀਆ ਤਾਂ ਅਜਣੀ 12 ਸਾਲ ਮੈਂ ਜੰਮਿਆ ਇੱਥੇ ਇੱਕ ਕੇ ਮੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹੜੀ ਘਾਟ ਰਹੀ ਆ ਚੁੱਕੀਆਂ ਚ ਮੈਂ ਜੰਮਿਆ ਤੇ ਤੇਰੀ ਘਾਟ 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 ਅਕਸਰਾਂ ਨੂੰ ਰੋਕੋ ਬੋਲਦਾ ਦੱਸ ਘਾਟ ਦੇ ਅਕਸਰਾਂ ਨੂੰ ਰੋਕੋ ਲੋ ਪੱਗੇ ਬੋਲੀ ਆਤੀ ਅਕਸਰਾਂ ਨੂੰ ਰੋਕੋ ਬੋਲੀ ਆਤੇ ਆਸਤੇ ਨਹੀਂ ਬੋਲੂਗਾ ਮੈਨੂੰ ਥਾਣੇ ਲੈ ਕੇ ਜਾਣਾ ਚੱਲ ਚੱਲੋ ਅੱਛਾ ਜਾ ਹਾਂ ਥਾਣੇ ਲੈ ਕੇ ਚੱਸੀ ਹੋ ਜਾ ਫਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਿਹਨੂੰ ਸੰਢ ਕਰਨਾ ਕਰੋ ਪਿੱਛੇ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲਓ ਨੰਬਰ ਲੋਚ ਕਰੋ ਮੇਰਾ ਫੋਨ ਨੰਬਰ ਹੈ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕਿਹੜਾ ਦਖੜਾ ਹਾਲ ਕਾ ਦਾ ਕਿਆ ਹਾਲ ਹੈ ਅਬ ਸਰ ਬੰਦੇ ਆਨੋ ਤੋ ਸੁਰ ਰੋਕਦੇ ਨਹੀਂ ਪਹੰਚੋ ਜਿਹੜੇ 10000 12000 ਚ ਲੱਗ ਗਏ ਇਹਨਾਂ ਨੂੰ ਹੀ ਨਾ ਤੇ ਉੱਪਰ ਰੋਪ ਦਿਖਾਉਂਦੇ ਹੋ ਜਿਹਨੂੰ ਕੋਲ ਨਾ ਬਿਲਾਉ ਮੈਂ ਇੱਥੇ ਬੈਠਾ ਤੈਨੂੰ ਕੱਢਿਆ ਠੀਕ ਹੈ ਤੂੰ ਕਿਆ ਤੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਤਮੀਜ਼ ਨਾਲ ਗੱਲ ਕਰ ਰਿਹਾ ਤੂੰ ਕਿਦਾਂ ਬੋਲਦਾ ਹੈ ਉਹਨੂੰ ਕੋਈ ਤੂੰ ਗੱਲ ਕਰੀ ਯਾਰ ਅਸੀਂ ਐਂ ਦੱਸ ਕਿਹਾ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਨੂੰ ਬੋਲਿਆ ਕੁਛ ਨਾ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਤਾਂ ਤੂੰ ਬਲਾਉਣ ਜਿਹਨੂੰ ਬੁਲਾਉਣਾ ਉਹ ਜਿਹੜਾ ਮੱਜੀ ਨੂੰ ਬੁਲਾਓ ਤੁਸੀਂ ਅਫਸਰ ਨੂੰ ਬਲਾਉ ਜਿੰਨੂੰ ਮਰਜ਼ੀ ਬਲਾਉਦਾ ਨਹੀਂ ਕਿਸੇ ਤੋਂ ਹੈ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਥਾ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਤੈਨੂੰ ਅਫਸਰ ਚੱਲ ਜਾਂਦੇ ਆਸੀ ਫੱਦੂ ਆ ਕਿਹੜੀ ਕੰਪਨੀ ਆ ਅਫਸਰ ਨੂੰ ਰੋਕੋ ਕਿਹੜੀ ਕੰਪਨੀ ਹੈ ਬਾਤ ਤੁਸੀਂ ਫੋਟੋਆਂ ਲਾਓ ਤੂੰ ਦੱਸ ਲੱਭੋ ਕਿਹੜੇ ਕੰਪਨੀ ਦੀ ਕੰਪਨੀ ਕਿਹੜੀ ਦਾ ਮੈਂ ਕੰਪਨੀ ਦਾ ਆ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਿਹਾ ਇਨਾਨੂ ਰੋਕੋ ਹਾਂ ਛੋਸੀ ਫੋਦੂ ਹੈ ਅਕਸਰ ਜਾਂਦੇ ਆ 50 ਲੱਖ ਲੱਖ 1.5 ਲੱਖ ਰੁਪਇਆ ਲੈਂਦੇ ਆ ਹੈ ਅਸੀਂ ਫੋਦੂ ਤੂੰ ਕੰਪਨੀ ਵਿੱਚ ਬੋਲ ਕੰਪਨੀ ਮੈਂ ਛੋਟੀ ਕੰਪਨੀ ਚ ਆ ਦੱਸੋ ਛੋਟੀ ਕੰਪਨੀ ਚ ਹਾਂ ਛੋਟੀ ਕੰਪਨੀ ਚ ਹਾਂ ਨਾਲ ਕੀ ਰੱਖ ਗੁਨਾਹ ਸਿੰਘ ਨਾ ਆਏ ਰਾਖ ਤੂੰ ਤਾਂ ਹਾਰਾਪੂ ਤਾਂ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਨਾ ਪਟਾ ਦੇਓ ਤੇਰਾ ਹੁਣ ਕੋਣ ਹੋਣੀ ਪੋੜਾਂ ਤੇਰਾ ਹਾਂ ਬਲਾ ਜੀ ਨੂੰ ਬੁਲਾਉਣਾ ਬੁਲਾਓ ਹਰ ਵਧੀਆ ਅੱਜ ਫੋਟੋ ਪਾਟੇ ਆਥੇ ਨਹੀਂ ਤੂੰ ਫੋਟੋ ਆਪ ਸਰਪੈਂਚੋ ਗੱਡੀਆਂ ਲੈ ਕੇ ਜਾਂਦੇ ਆ ਬੜਾ ਵਧੀਆ ਬੰਦਾ ਤੂੰ ਵਧੀਆ ਬੰਦਾ ਬੜੀਆ ਤਾਂ ਅਜਣੀ 12 ਸਾਲ ਮੈਂ ਜੰਮਿਆ ਇੱਥੇ ਇੱਕੇ ਚੰੰਦਾ ਜਾਣਦਾ ਮੈਨੂੰ ਪਲਾਟਦਾ ਹੁਣ ਤੇਰੀ ਕਿਹੜੀ ਘਾਟ ਰਗੀ ਚੁੱਗੀਆਂ ਚ ਮੈਂ ਜੰਮਿਆ ਤੇਰੀ ਘਾਟ ਕਾਦੀ ਘਾਟ ਕਾਦੀ ਅਕਸ਼ਰਾਂ ਨੂੰ ਰੋਕੋ ਬੋਲਦਾ ਦੱਸ ਘਾਟ ਕਾਦੀ ਅਕਸ਼ਰਾਂ ਨੂੰ ਰੋਕੋ ਚੁੱਪ ਕਰੇ ਬੋਲੀ ਆਤੀ ਅਕਸ਼ਰਾਂ ਨੂੰ ਰੋਕੋ ਆਸਤੇ ਨਹੀਂ ਬਣੂਗਾ ਮੈਂ ਕਿ ਥਾਣੇ ਲੈ ਕੇ ਜਾਣਾ ਚਲੋ ਚਲੋ ਹਾਂ ਥਾਣੇ ਲੈ ਕੇ ਦੱਸਿਓ ਜਾ ਫਿਕਸੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਿਹਨੂੰ ਸੰਢ ਕਰਨਾ ਕਰੋ ਪਿੱਛੇ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲਓ ਨੰਬਰ ਲੌਂਚ ਕਰੋ ਮੇਰਾ ਫੋਨ ਨੰਬਰ ਹੈ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕਾ ਦਖਣਾ ਹਾਲ ਕਾ ਦਾ ਕੀ ਹਾਲ ਹੈ ਹੈ ਅਬ ਸਰਬੰਧੀਆਂ ਨੂੰ ਤੁਸੀਂ ਰੋਕਦੇ ਨਹੀਂ ਪਹੁੰਚੋ ਜਿਹੜੇ 10000 12000 ਚ ਲੱਗ ਗਏ ਇਹਨਾਂ ਨੂੰ ਹੀ ਨਾ ਤੇ ਉੱਪਰ ਰੋਪ ਦਿਖਾਉਂਦੇ ਹੋ ਜੀ ਨੂੰ ਬੁਲਾਉ ਨਾ ਬਿਲਾਉ ਮੈਂ ਇੱਥੇ ਬੈਠਾ